ਹਿਮਾਚਲ ਪ੍ਰਦੇਸ਼ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ, ਕਈ ਥਾਈਂ ਬੱਦਲ ਫਟ ਰਹੇ ਨੇ। ਹਿਮਾਚਲ ਪ੍ਰਦੇਸ਼ ਦੇ ਟਕੋਲੀ ਫੋਰ ਲੇਨ ਸੜਕ ਤੇ ਬੱਦਲ ਫਟਣ ਦੇ ਕਾਰਨ ਹੜ੍ਹ ਆ ਗਿਆ ਹੈ ਤੇ ਹੜ੍ਹ ਦੇ ਨਾਲ ਮਲਬਾ ਵੀ ਪਹੁੰਚਿਆ ਹੈ। ਇੱਥੇ ਲੋਕਾਂ ਦਾ ਭਾਰੀ ਨੁਕਸਾਨ ਹੋਇਆ ਹੈ। ਸ਼ਾਲਾਨਲ ਨਾਲੇ ਦੇ ਵਿੱਚ ਬੱਦਲ ਫਟਿਆ ਹੈ। ਐਫਕੋਨ ਕੰਪਨੀ ਦੇ ਆਫਿਸ ਦੀ ਕੰਧ ਟੁੱਟ ਗਈ ਹੈ, ਜਿਸ ਕਾਰਨ ਕਰਮਚਾਰੀਆਂ ਨੇ ਆਪਦੀ ਜਾਨ ਭੱਜ ਕੇ ਬਚਾਈ ਹੈ। ਸਥਾਨਕ ਲੋਕਾਂ ਦੇ ਘਰਾਂ ਨੂੰ ਵੀ ਕਾਫੀ ਨੁਕਸਾਨ ਪਹੁੰਚਿਆ ਹੈ। ਸਵੇਰੇ ਚਾਰ ਵਜੇ ਦੇ ਕਰੀਬ ਮੰਡੀ ਦੇ ਟਕੋਲੀ ਦੇ ਵਿੱਚ ਬੱਦਲ ਫਟਿਆ। ਇਸ ਦੇ ਨਾਲ ਟਕੋਲੀ ਫੋਰ ਲੇਨ ਤੇ ਫਲੱਡ ਆ ਗਿਆ ਹੈ। ਮੰਡੀ ਦੇ ਵਿੱਚ ਪਨਾਰਸਾ ਨਗਵਈ ਦੇ ਵਿੱਚ ਵੀ ਫਲੱਡ ਆਉਣ ਦੇ ਨਾਲ ਚਾਰੋਂ ਪਾਸੇ ਮਲਬਾ ਹੀ ਮਲਬਾ ਖਿਲਰ ਗਿਆ ਹੈ। ਅਰੰਗ ਦੇ ਵਿੱਚ ਲੋਕਾਂ ਦੀਆਂ ਮੁਸ਼ਕਲਾਂ ਵਧੀਆਂ ਹੋਈਆਂ ਨੇ। ਭਾਰੀ ਮੀਂਹ ਪੈ ਰਿਹਾ ਹੈ, ਲੋਕਾਂ ਦੇ ਘਰੇਲੂ ਪਸ਼ੂ ਪਾਣੀ ਦੇ ਵਿੱਚ ਹੜ੍ਹ ਗਏ ਨੇ। ਮੰਡੀ ਜ਼ਿਲ੍ਹੇ ਦੇ ਬਥੇਰੀ ਦੇ ਆਰੰਗ ਦਾ ਹਾਲ ਬੇਹਾਲ ਹੋ ਚੁੱਕਿਆ ਹੈ। ਜ਼ਿਲ੍ਹੇ ਦੇ ਵਿੱਚ ਹਰ ਪਾਸੇ ਬਾਰਿਸ਼ ਦੇ ਕਾਰਨ ਤਬਾਹੀ ਮਚੀ ਹੋਈ ਹੈ। ਇੱਕੋ ਵਾਰ ਦੋ ਥਾਵਾਂ ਤੇ ਬੱਦਲ ਫਟੇ ਨੇ। ਬੱਦਲ ਫਟਣ ਦੇ ਕਾਰਨ ਪਾਣੀ ਹੀ ਪਾਣੀ ਦਿਖਾਈ ਦੇ ਰਿਹਾ ਹੈ। ਸਾਰੇ ਪਾਸੇ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਉੱਤਰਛਾਲ ਦੇ ਵਿੱਚ ਭਾਰੀ ਬਾਰਿਸ਼ ਦੇ ਕਾਰਨ ਨਾਲੇ ਆਪਣੇ ਉਫਾਨ ਤੇ ਵਹਿ ਰਹੇ ਨੇ। ਸਥਾਨਕ ਲੋਕਾਂ ਨੂੰ ਅਲਰਟ ਜਾਰੀ ਕੀਤਾ ਗਿਆ ਹੈ। ਸ਼ਾਲਾ ਦੇ ਵਿੱਚ ਪੁਲ ਨੂੰ ਹੜ੍ਹ ਨੇ ਵਹਾ ਦਿੱਤਾ ਹੈ। ਸ਼ਾਲਾ ਨਾਲਾ ਦੇ ਵਿੱਚ ਵੀ ਬੱਦਲ ਫਟਿਆ ਹੈ, ਨਾਲਾ ਉਫਾਨ ਤੇ ਵਹਿ ਰਿਹਾ ਹੈ। ਲੋਕ ਦਹਿਸ਼ਤ ਦੇ ਵਿੱਚ ਨੇ, ਲੋਕਾਂ ਦੇ ਘਰਾਂ ਨੂੰ ਖਤਰਾ ਬਣਿਆ ਹੋਇਆ ਹੈ। ਮੰਡੀ ਜ਼ਿਲ੍ਹੇ ਦੇ ਵਿੱਚ ਹੜ੍ਹ ਦੇ ਆਉਣ ਦੇ ਨਾਲ ਮਲਬਾ ਵੀ ਆ ਚੁੱਕਿਆ ਹੈ, ਜਿਸ ਦੇ ਨਾਲ ਚਾਰੇ ਹੀ ਪਾਸੇ ਹਫੜਾ ਦਫੜੀ ਦਾ ਮਾਹੌਲ ਹੈ। ਮੰਡੀ ਦੇ ਨਾਗਵਾਈ ਇਲਾਕੇ ਦੇ ਵਿੱਚ ਫਲੈਸ਼ ਫਲੱਡ ਆਉਣ ਦੇ ਕਾਰਨ ਨਾਲੇ ਆਪਣੇ ਉਫਾਨ ਤੇ ਵਹਿ ਰਹੇ ਨੇ। ਹੁਣ ਪਾਣੀ ਘਰਾਂ ਤੱਕ ਆ ਰਿਹਾ ਹੈ। ਘਰਾਂ ਦੇ ਕੋਲ ਖੜੀਆਂ ਗੱਡੀਆਂ ਵੀ ਇਸ ਦੀ ਚਪੇਟ ਦੇ ਵਿੱਚ ਆ ਚੁੱਕੀਆਂ ਨੇ। ਹਿਮਾਚਲ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ ਹੈ ਔਰ ਇਸ ਦਾ ਅਸਰ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ ਹੈ। ਹਿਮਾਚਲ ਪ੍ਰਦੇਸ਼ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ, ਕਈ ਥਾਈਂ ਬੱਦਲ ਫਟ ਰਹੇ ਨੇ। ਹਿਮਾਚਲ ਪ੍ਰਦੇਸ਼ ਦੇ ਟਕੋਲੀ ਫੋਰ ਲੇਨ ਸੜਕ ਤੇ ਬੱਦਲ ਫਟਣ ਦੇ ਕਾਰਨ ਹੜ੍ਹ ਆ ਗਿਆ ਹੈ ਤੇ ਹੜ੍ਹ ਦੇ ਨਾਲ ਮਲਬਾ ਵੀ ਪਹੁੰਚਿਆ ਹੈ। ਇੱਥੇ ਲੋਕਾਂ ਦਾ ਭਾਰੀ ਨੁਕਸਾਨ ਹੋਇਆ ਹੈ। ਸ਼ਾਲਾਨਲ ਨਾਲੇ ਦੇ ਵਿੱਚ ਬੱਦਲ ਫਟਿਆ ਹੈ। ਐਫਕੋਨ ਕੰਪਨੀ ਦੇ ਆਫਿਸ ਦੀ ਕੰਧ ਟੁੱਟ ਗਈ ਹੈ, ਜਿਸ ਕਾਰਨ ਕਰਮਚਾਰੀਆਂ ਨੇ ਆਪਦੀ ਜਾਨ ਭੱਜ ਕੇ ਬਚਾਈ ਹੈ। ਸਥਾਨਕ ਲੋਕਾਂ ਦੇ ਘਰਾਂ ਨੂੰ ਵੀ ਕਾਫੀ ਨੁਕਸਾਨ ਪਹੁੰਚਿਆ ਹੈ। ਸਵੇਰੇ ਚਾਰ ਵਜੇ ਦੇ ਕਰੀਬ ਮੰਡੀ ਦੇ ਟਕੋਲੀ ਦੇ ਵਿੱਚ ਬੱਦਲ ਫਟਿਆ। ਇਸ ਦੇ ਨਾਲ ਟਕੋਲੀ ਫੋਰ ਲੇਨ ਤੇ ਫਲੱਡ ਆ ਗਿਆ ਹੈ। ਮੰਡੀ ਦੇ ਵਿੱਚ ਪਨਾਰਸਾ ਨਗਵਈ ਦੇ ਵਿੱਚ ਵੀ ਫਲੱਡ ਆਉਣ ਦੇ ਨਾਲ ਚਾਰੋਂ ਪਾਸੇ ਮਲਬਾ ਹੀ ਮਲਬਾ ਖਿਲਰ ਗਿਆ ਹੈ। ਅਰੰਗ ਦੇ ਵਿੱਚ ਲੋਕਾਂ ਦੀਆਂ ਮੁਸ਼ਕਲਾਂ ਵਧੀਆਂ ਹੋਈਆਂ ਨੇ। ਭਾਰੀ ਮੀਂਹ ਪੈ ਰਿਹਾ ਹੈ, ਲੋਕਾਂ ਦੇ ਘਰੇਲੂ ਪਸ਼ੂ ਪਾਣੀ ਦੇ ਵਿੱਚ ਹੜ੍ਹ ਗਏ ਨੇ। ਮੰਡੀ ਜ਼ਿਲ੍ਹੇ ਦੇ ਬਥੇਰੀ ਦੇ ਆਰੰਗ ਦਾ ਹਾਲ ਬੇਹਾਲ ਹੋ ਚੁੱਕਿਆ ਹੈ। ਜ਼ਿਲ੍ਹੇ ਦੇ ਵਿੱਚ ਹਰ ਪਾਸੇ ਬਾਰਿਸ਼ ਦੇ ਕਾਰਨ ਤਬਾਹੀ ਮਚੀ ਹੋਈ ਹੈ। ਇੱਕੋ ਵਾਰ ਦੋ ਥਾਵਾਂ ਤੇ ਬੱਦਲ ਫਟੇ ਨੇ। ਬੱਦਲ ਫਟਣ ਦੇ ਕਾਰਨ ਪਾਣੀ ਹੀ ਪਾਣੀ ਦਿਖਾਈ ਦੇ ਰਿਹਾ ਹੈ। ਸਾਰੇ ਪਾਸੇ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਉੱਤਰਛਾਲ ਦੇ ਵਿੱਚ ਭਾਰੀ ਬਾਰਿਸ਼ ਦੇ ਕਾਰਨ ਨਾਲੇ ਆਪਣੇ ਉਫਾਨ ਤੇ ਵਹਿ ਰਹੇ ਨੇ। ਸਥਾਨਕ ਲੋਕਾਂ ਨੂੰ ਅਲਰਟ ਜਾਰੀ ਕੀਤਾ ਗਿਆ ਹੈ। ਸ਼ਾਲਾ ਦੇ ਵਿੱਚ ਪੁਲ ਨੂੰ ਹੜ੍ਹ ਨੇ ਵਹਾ ਦਿੱਤਾ ਹੈ। ਸ਼ਾਲਾ ਨਾਲਾ ਦੇ ਵਿੱਚ ਵੀ ਬੱਦਲ ਫਟਿਆ ਹੈ, ਨਾਲਾ ਉਫਾਨ ਤੇ ਵਹਿ ਰਿਹਾ ਹੈ। ਲੋਕ ਦਹਿਸ਼ਤ ਦੇ ਵਿੱਚ ਨੇ, ਲੋਕਾਂ ਦੇ ਘਰਾਂ ਨੂੰ ਖਤਰਾ ਬਣਿਆ ਹੋਇਆ ਹੈ। ਮੰਡੀ ਜ਼ਿਲ੍ਹੇ ਦੇ ਵਿੱਚ ਹੜ੍ਹ ਦੇ ਆਉਣ ਦੇ ਨਾਲ ਮਲਬਾ ਵੀ ਆ ਚੁੱਕਿਆ ਹੈ, ਜਿਸ ਦੇ ਨਾਲ ਚਾਰੇ ਹੀ ਪਾਸੇ ਹਫੜਾ ਦਫੜੀ ਦਾ ਮਾਹੌਲ ਹੈ। ਮੰਡੀ ਦੇ ਨਾਗਵਾਈ ਇਲਾਕੇ ਦੇ ਵਿੱਚ ਫਲੈਸ਼ ਫਲੱਡ ਆਉਣ ਦੇ ਕਾਰਨ ਨਾਲੇ ਆਪਣੇ ਉਫਾਨ ਤੇ ਵਹਿ ਰਹੇ ਨੇ। ਹੁਣ ਪਾਣੀ ਘਰਾਂ ਤੱਕ ਆ ਰਿਹਾ ਹੈ। ਘਰਾਂ ਦੇ ਕੋਲ ਖੜੀਆਂ ਗੱਡੀਆਂ ਵੀ ਇਸ ਦੀ ਚਪੇਟ ਦੇ ਵਿੱਚ ਆ ਚੁੱਕੀਆਂ ਨੇ। ਹਿਮਾਚਲ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ ਹੈ ਔਰ ਇਸ ਦਾ ਅਸਰ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ ਹੈ।